ਦੋਸਤੋ, ਅੱਜ ਮੈਂ ਤੁਹਾਡੇ ਲਈ ਅਜਿਹਾ business ਆਈਡੀਆ ਲੈ ਕੇ ਆਇਆ ਜਿਸ ਨੂੰ ਕਿਸੇ ਵੀ ਉਮਰ ਦੇ ਲੋਕ ਕਰ ਸਕਦੇ ਨੇ। ਇਸ business ਦੀ ਇੱਕ ਹੀ ਨਹੀਂ ਸਗੋਂ ਬਹੁਤ ਸਾਰੀਆਂ ਖੂਬੀਆਂ ਨੇ, ਜਿਵੇਂ ਕਿ ਤੁਸੀਂ ਇਸ business ਨੂੰ ਬਹੁਤ ਹੀ ਘੱਟ ਇਨਵੈਸਟਮੈਂਟ ਦੇ ਨਾਲ ਬਹੁਤ ਜ਼ਿਆਦਾ ਮੁਨਾਫਾ ਕਮਾ ਸਕਦੇ ਹੋ। ਇਸ business ਨੂੰ ਚਲਾਉਣ ਦੇ ਲਈ ਕੋਈ ਖਾਸ ਐਡਵਰਟਾਈਜ਼ਮੈਂਟ ਕਰਨ ਦੀ ਜ਼ਰੂਰਤ ਨਹੀਂ, ਤੁਹਾਡੇ ਖੁਦ ਦੇ ਕਲਾਇੰਟ ਇਸ ਨੂੰ ਖੁਦ ਪ੍ਰਮੋਟ ਕਰਨਗੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ business ਦੀ ਮੈਂ ਗੱਲ ਕਰਨ ਜਾ ਰਿਹਾ ਹਾਂ ਉਹ ਹੈ gift customize business. Gift customize ਦਾ business ਇੰਨਾ ਕੁ ਜ਼ਿਆਦਾ ਵੱਧ ਗਿਆ ਹੈ ਕਿ ਜਦੋਂ ਵੀ ਲੋਕ ਨਵਾਂ gift ਖਰੀਦਣਾ ਹੁੰਦਾ ਹੈ, ਉਸ ਤੋਂ ਇੱਕ ਮਹੀਨਾ ਪਹਿਲਾਂ ਹੀ ਉਸ ਦੀ ਤਿਆਰੀ ਸ਼ੁਰੂ ਕਰ ਦਿੰਦੇ ਨੇ, ਉਸ ਨੂੰ ਕਸਟਮਾਈਜ਼ ਕਰਾਉਣਾ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਦੇ gift ਬਣਾਉਣ ਨੂੰ ਸਮਾਂ ਤੇ ਪੈਸਾ ਬਹੁਤ ਹੀ ਘੱਟ ਲੱਗਦੇ ਨੇ, ਪਰ ਪ੍ਰੋਫਿਟ ਬਹੁਤ ਹੀ ਜ਼ਿਆਦਾ ਆਉਂਦਾ ਹੈ। ਆਓ ਹੁਣ gift ਕਸਟਮਾਈਜ਼ business ਬਾਰੇ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਅਤੇ ਹੁਣ ਦੇ ਸਮੇਂ ਦੇ ਵਿੱਚ ਟ੍ਰੈਂਡ ਵਿੱਚ ਚੱਲ ਰਹੇ ਕੁਝ ਗਿਫਟਾਂ ਬਾਰੇ ਵੀ ਗੱਲ ਕਰਦੇ ਹਾਂ। ਅੱਜਕੱਲ੍ਹ ਉਹ ਜ਼ਮਾਨੇ ਨਹੀਂ ਰਹੇ ਜਦੋਂ ਕੱਪ ਜਾਂ ਟੀ-ਸ਼ਰਟ ਦੇ ਉੱਪਰ ਫੋਟੋਆਂ ਪ੍ਰਿੰਟ ਕਰਕੇ ਦਿੱਤੀਆਂ ਜਾਂਦੀਆਂ ਸਨ। ਅੱਜਕੱਲ੍ਹ ਅਜਿਹੇ ਅਜਿਹੇ gift ਕਸਟਮਾਈਜ਼ ਹੁੰਦੇ ਨੇ ਜਿਨ੍ਹਾਂ ਦੀ ਕਦੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਆਓ ਹੁਣ ਬੇਸਿਕ ਤੋਂ ਬੇਸਿਕ gift ਤੋਂ ਸ਼ੁਰੂ ਕਰਕੇ ਟੌਪ ਤੋਂ ਟੌਪ gift ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਸਟਮਾਈਜ਼ ਬਾਕਸਸ ਦੀ। ਕਸਟਮਾਈਜ਼ ਬਾਕਸ ਜਾਂ ਕੈਰੀ ਬੈਗ ਸਭ ਤੋਂ ਸਸਤੇ ਵਿੱਚ ਬਣ ਜਾਂਦਾ ਹੈ, ਪਰ ਇਹ ਬਹੁਤ ਹੀ ਜ਼ਿਆਦਾ ਪ੍ਰੋਫਿਟ ਦਿੰਦਾ ਹੈ। ਇਹਨਾਂ ਬਾਕਸ ਜਾਂ ਬੈਗਸ ਦੇ ਵਿੱਚ ਖਾਲੀ ਬਾਕਸ ਵੀ ਵਿਕਦੇ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਸਮਾਨ ਪੈਕ ਕਰਕੇ gift ਦੇ ਰੂਪ ਵਿੱਚ ਦਿੱਤਾ ਜਾਂਦਾ ਹੈ। ਮੈਂ ਰੱਖੜੀ ਦੇ ਤਿਉਹਾਰ ਤੇ ਜਦੋਂ ਮਾਰਕੀਟ ਵਿੱਚ ਗਿਆ ਤਾਂ ਇੱਕ ਬਾਕਸ ਦੀ ਕੀਮਤ 1800 ਰੁਪਏ ਸੀ ਅਤੇ ਇਸ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਦੀਵਾਲੀ ਦੇ ਤਿਉਹਾਰ ਦੀ ਤਾਂ ਬਾਕਸ ਦੀ ਕੀਮਤ 3000 ਤੋਂ 5000 ਰੁਪਏ ਤੱਕ ਚਲੀ ਜਾਂਦੀ ਹੈ। ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਉਸ ਬਾਕਸ ਦੇ ਵਿੱਚ ਇੱਕ ਫੋਟੋ ਵਾਲਾ ਕੱਪ, ਇੱਕ ਲਾਈਟ ਵਾਲੀ ਲੜੀ, ਇੱਕ ਪੇਪਰ ਕਾਰਡ, ਦੋ ਚਾਕਲੇਟ ਅਤੇ ਇੱਕ ਰੱਖੜੀ ਸੀ। ਅੱਜਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਉਹ ਆਪਣੇ ਭਰਾਵਾਂ ਨੂੰ ਇੱਕ ਵਧੀਆ gift ਦੇਵੇ। ਇਸ ਕਰਕੇ ਮੇਰੇ ਦੇਖਦੇ ਦੇਖਦੇ ਕੁੜੀਆਂ ਨੇ 20 ਤੋਂ 25 ਬਾਕਸ ਖਰੀਦੇ ਔਰ ਆਪਣੇ ਵੀਰਾਂ ਵਾਸਤੇ gift ਪੈਕ ਕਰਵਾਏ। ਅੱਜਕੱਲ੍ਹ ਲੋਕ ਇੰਨੀਆਂ ਥੋੜ੍ਹੀਆਂ ਚੀਜ਼ਾਂ ਦੀ ਇੰਨੀ ਜ਼ਿਆਦਾ ਕੀਮਤ ਦੇਣ ਲਈ ਤਿਆਰ ਹੋ ਜਾਂਦੇ ਨੇ ਕਿਉਂਕਿ ਇਹਨਾਂ ਦੇ ਨਾਲ ਉਹਨਾਂ ਦੇ ਇਮੋਸ਼ਨ ਜੁੜੇ ਹੁੰਦੇ ਨੇ। ਇਹ ਤਾਂ ਸਿਰਫ ਮੈਂ ਜੋ ਤੁਹਾਨੂੰ ਐਗਜ਼ਾਮਪਲ ਦਿੱਤੀ ਸੀ, ਇੱਕ ਰੱਖੜੀ ਦੇ ਬਾਕਸ ਦੀ ਦਿੱਤੀ ਸੀ। ਇਸ ਤਰੀਕੇ ਦੇ ਨਾਲ ਬਹੁਤ ਸਾਰੇ ਹੋਰ ਤਿਉਹਾਰ ਨੇ ਜੋ ਸਾਡੇ ਦੇਸ਼ 'ਚ ਮਨਾਏ ਜਾਂਦੇ ਨੇ। ਇਸ ਦੇ ਨਾਲ ਨਾਲ ਸਾਡੇ ਕੋਲ ਹੋਰ ਬਹੁਤ ਸਾਰੇ ਸਪੈਸ਼ਲ ਦਿਨ ਨੇ ਜਿਹੜੇ ਅਸੀਂ ਇੱਕ ਦੂਜੇ ਨੂੰ gift ਦੇ ਕੇ ਮਨਾਉਂਦੇ ਹਾਂ। ਜੇ ਅਸੀਂ ਤਿਉਹਾਰਾਂ ਨੂੰ ਜਾਂ ਸਪੈਸ਼ਲ ਦਿਨਾਂ ਨੂੰ ਇੱਕ ਸਾਈਡ ਤੇ ਕਰ ਦਈਏ ਤਾਂ ਵੀ ਅਸੀਂ ਆਪਣੇ business ਪੁਆਇੰਟ ਆਫ View ਨਾਲ ਸੋਚੀਏ ਕਿ ਜੇ ਤੁਸੀਂ ਨਵਾਂ business ਸ਼ੁਰੂ ਕਰਨ ਲੱਗੇ ਹੋ, ਤੁਹਾਡੇ ਬਾਕਸ ਦੀ ਪੈਕਿੰਗ ਤੁਹਾਡੇ ਪ੍ਰਾਈਸ ਨੂੰ ਬਹੁਤ ਡੋਮੀਨੇਟ ਕਰਦੀ ਹੈ। ਜੇ ਤੁਸੀਂ ਆਪਣੇ ਪ੍ਰੋਡਕਟ ਦੇ ਨਾਲ ਨਾਲ ਇੱਕ ਵਧੀਆ ਬਾਕਸ ਬਣਾਓਗੇ ਤਾਂ ਵੀ ਤੁਹਾਨੂੰ ਵਧੀਆ ਪ੍ਰੋਫਿਟ ਮਿਲੇਗਾ, ਕਿਉਂਕਿ ਬਾਕਸ ਦੀ ਕੀਮਤ ਦੇ ਨਾਲ ਨਾਲ ਤੁਸੀਂ ਆਪਣੇ ਪ੍ਰੋਡਕਟ ਦੀ ਕੀਮਤ ਨੂੰ ਵਧਾ ਸਕਦੇ ਹੋ। ਤੁਸੀਂ ਇਹਨਾਂ ਬਾਕਸਸ ਦੇ ਵਿੱਚ ਸਿਰਫ ਇਹੀ ਫੋਕਸ ਨਹੀਂ ਕਰਨਾ ਕਿ ਤੁਸੀਂ ਬਾਕਸਸ ਨੂੰ ਸਿਰਫ ਸਪੈਸ਼ਲ ਦਿਨਾਂ ਜਾਂ ਤਿਉਹਾਰਾਂ ਤੱਕ ਰੱਖਣਾ ਹੈ। ਤੁਸੀਂ ਇਹਨਾਂ ਨੂੰ ਵੱਖ-ਵੱਖ ਪ੍ਰੋਡਕਟਾਂ ਤੱਕ ਲੈ ਕੇ ਜਾਓ। ਜੋ ਲੋਕ ਪ੍ਰੋਡਕਟ ਬਣਾਉਂਦੇ ਨੇ ਉਹਨਾਂ ਨੂੰ ਇੱਕ ਸੈਂਪਲ ਬਣਾ ਕੇ ਦੱਸੋ ਕਿ ਇਸ ਤਰੀਕੇ ਦੇ ਨਾਲ ਤੁਸੀਂ ਜੇ ਬਾਕਸ ਦੇ ਵਿੱਚ ਆਪਣਾ ਪ੍ਰੋਡਕਟ ਵੇਚੋਗੇ, ਤੁਹਾਡੇ ਪ੍ਰੋਡਕਟ ਦੀ ਹੋਰ ਵੀ ਕੀਮਤ ਵਧੇਗੀ ਤੇ ਇਸ ਤਰੀਕੇ ਦੇ ਨਾਲ ਤੁਸੀਂ ਵੱਖਰੀਆਂ ਵੱਖਰੀਆਂ ਕੰਪਨੀਆਂ ਦੇ ਨਾਲ ਟਾਈ ਅਪ ਕਰਕੇ ਆਪਣੇ ਬਾਕਸ ਨੂੰ ਵੱਡੀ ਰੇਂਜ ਦੇ ਵਿੱਚ ਵੇਚ ਸਕਦੇ ਹੋ। ਆਓ ਹੁਣ ਅਸੀਂ ਕਸਟਮਾਈਜ਼ gift ਦੇ ਵਿੱਚ ਅਗਲੇ gift ਦੀ ਗੱਲ ਕਰਦੇ ਹਾਂ, ਉਹ ਹੈ ਕਸਟਮਾਈਜ਼ ਮੈਨ ਐਕਸੈਸਰੀਜ਼।
ਅੱਜਕੱਲ੍ਹ ਇਸ gift ਨੇ ਇੰਸਟਾਗ੍ਰਾਮ ਤੱਕ ਹੀ ਬਹੁਤ ਸਾਰੀਆਂ ਹੋਰ ਸੋਸ਼ਲ ਸਾਈਟਸ ਦੇ ਉੱਪਰ ਵੀ ਧੂੜਾਂ ਪੱਟੀਆਂ ਨੇ। ਇਹਨਾਂ gift ਦੇ ਵਿੱਚ ਡੇਲੀ ਯੂਜ਼ ਹੋਣ ਵਾਲੀਆਂ ਚੀਜ਼ਾਂ ਨੂੰ ਹੀ ਕਸਟਮਾਈਜ਼ ਕੀਤਾ ਜਾਂਦਾ ਹੈ ਅਤੇ ਇਸੇ ਲਈ ਹੀ ਜ਼ਿਆਦਾਤਰ ਲੋਕ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਨੇ। ਇਸ ਤਰ੍ਹਾਂ ਦੀ ਚੀਜ਼ਾਂ ਦੇ ਵਿੱਚ ਪਰਸ, ਪਾਣੀ ਦੀਆਂ ਬੋਤਲਾਂ, ਐਨਕਾਂ ਦੇ ਕਵਰ, ਪੈਨ, ਕੀ ਰਿੰਗ ਅਤੇ ਡਾਇਰੀ ਵਗੈਰਾ ਆਉਂਦੇ ਨੇ। ਉਹਨਾਂ ਦੇ ਉੱਪਰ ਪਰਸਨ ਦਾ ਨਾਮ ਲਿਖਿਆ ਹੁੰਦਾ ਹੈ ਤੇ ਤੁਸੀਂ ਇਹਨਾਂ ਨੂੰ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਵੀ ਕਰਾ ਸਕਦੇ ਹੋ। ਇਸ ਤਰ੍ਹਾਂ ਦੇ gift ਜ਼ਿਆਦਾਤਰ ਆਨਲਾਈਨ ਮਿਲਦੇ ਨੇ ਤੇ ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਇਹ ਵੀ ਹੁੰਦੀ ਹੈ ਕਿ ਕਸਟਮਾਈਜ਼ੇਸ਼ਨ ਉਹਨਾਂ ਦੇ ਅਕੋਰਡਿੰਗ ਨਹੀਂ ਹੋਈ ਔਰ ਜਾਂ ਫਿਰ ਉਹਨਾਂ ਕੋਲ ਪਾਰਸਲ ਪਹੁੰਚਿਆ ਹੀ ਨਹੀਂ। ਇਸ ਤਰ੍ਹਾਂ ਦੇ ਰਿਵਿਊਜ਼ ਦੇਖ ਕੇ ਕਈ ਵਾਰ ਲੋਕ ਆਪਣੇ ਪਿਆਰਿਆਂ ਨੂੰ gift ਦੇ ਨਹੀਂ ਪਾਉਂਦੇ। ਤੁਸੀਂ ਇਸ ਤਰੀਕੇ ਦੇ ਪ੍ਰੋਡਕਟ ਨੂੰ ਆਪਣੀ ਸ਼ਾਪ ਤੇ ਬਲਕ ਦੇ ਵਿੱਚ ਲੈ ਕੇ ਆਓ ਤਾਂ ਕਿ ਤੁਹਾਨੂੰ ਉਹ ਸਸਤੇ ਪੈਣ ਅਤੇ ਬਾਅਦ ਵਿੱਚ ਉਹਨਾਂ ਨੂੰ ਕਸਟਮਰ ਦੇ ਸਾਹਮਣੇ ਕਸਟਮਾਈਜ਼ ਕਰਕੇ ਦਿਓ ਤਾਂ ਕਿ ਉਹ ਕੁਆਲਿਟੀ ਤੋਂ ਖੁਸ਼ ਵੀ ਹੋਣ ਔਰ ਉਹਨਾਂ ਨੂੰ ਕੁਇਕ ਸਰਵਿਸ ਵੀ ਮਿਲ ਜਾਵੇ। ਫਿਰ ਤੁਸੀਂ ਆਪਣੇ ਆਫਲਾਈਨ ਕਸਟਮਰਸ ਤੋਂ ਆਪਣੇ ਇੰਸਟਾਗ੍ਰਾਮ ਦੇ ਉੱਪਰ ਰਿਵਿਊ ਲੈ ਸਕਦੇ ਹੋ, ਜਿਸ ਨੂੰ ਦੇਖ ਕੇ ਹੋਰ ਵੀ ਲੋਕ ਅਟਰੈਕਟ ਹੋ ਕੇ ਤੁਹਾਡੀ ਸ਼ਾਪ ਤੱਕ ਪਹੁੰਚਣਗੇ। ਆ ਹੁਣ ਦੋਸਤੋ, ਕਸਟਮਾਈਜ਼ gift ਦੀ ਲਿਸਟ ਵਿੱਚ ਹੁਣ ਆਪਣੇ ਅਗਲੇ ਆਈਡੀਆ ਬਾਰੇ ਗੱਲ ਕਰਦੇ ਹਾਂ ਅਤੇ ਉਹ ਹੈ miniature ਫਰੇਮ। ਦੋਸਤੋ, ਅੱਜਕੱਲ੍ਹ ਇਸ ਫਰੇਮ ਦਾ ਹੀ ਬਹੁਤ ਟ੍ਰੈਂਡ ਹੈ। ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਆਪਣੀ ਮਨਪਸੰਦ ਦੀਆਂ ਚੀਜ਼ਾਂ ਆਪਣੇ ਯਾਰਾਂ ਮਿੱਤਰਾਂ ਨੂੰ ਦੇਣ, ਪਰ ਉਹਨਾਂ ਨੂੰ ਇਹ ਬਣਾਉਣੀਆਂ ਨਹੀਂ ਆਉਂਦੀਆਂ ਜਾਂ ਫਿਰ ਉਹਨਾਂ ਕੋਲ ਇਹਨਾਂ ਚੀਜ਼ਾਂ ਨੂੰ ਬਣਾਉਣ ਦੇ ਲਈ ਟਾਈਮ ਨਹੀਂ ਹੁੰਦਾ। ਤੁਸੀਂ ਉਹਨਾਂ ਦੀ ਮਦਦ ਕਰ ਸਕਦੇ ਹੋ। ਇਸ ਤਰ੍ਹਾਂ ਦੇ ਫਰੇਮ ਬਹੁਤ ਹੀ ਘੱਟ ਕੀਮਤ ਦੇ ਵਿੱਚ ਤਿਆਰ ਹੋ ਜਾਂਦੇ ਨੇ, ਕਿਉਂਕਿ ਇਸ ਦੇ ਵਿੱਚ ਇੱਕ ਫੋਟੋ ਦੇ ਨਾਲ ਨਾਲ ਇੱਕ ਮਿਨੀ ਡੈਕੋਰੇਸ਼ਨ ਦਾ ਸਮਾਨ ਵੀ ਹੁੰਦਾ ਹੈ। ਇਹਨਾਂ ਫਰੇਮਸ ਦੀ ਕੀਮਤ 1500 ਤੋਂ ਲੈ ਕੇ 2000 ਤੱਕ ਤੋਂ ਸ਼ੁਰੂ ਹੁੰਦੀ ਹੈ। ਤੁਸੀਂ ਇਸ ਤਰ੍ਹਾਂ ਦੇ DIY gifts ਨੂੰ ਬਣਾ ਕੇ ਵਧੀਆ ਕਮਾਈ ਕਰ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇ ਤੇ ਮੈਂ ਉਹਨਾਂ gift ਦੀ ਬਣਾਉਣ ਦੀ ਸਲਾਹ ਦਿੱਤੀ ਹੈ ਜਿਨ੍ਹਾਂ ਦੇ ਉੱਪਰ ਉਹਨਾਂ ਦਾ ਨਾਮ ਲਿਖਿਆ ਜਾਂਦਾ ਹੋਵੇ ਜਾਂ ਉਹਨਾਂ ਦੀਆਂ ਫੋਟੋਆਂ ਲਗਾਈਆਂ ਜਾ ਸਕਣ। ਦਰਅਸਲ ਇਸ ਤਰ੍ਹਾਂ ਦੇ gift ਲੋਕਾਂ ਦੇ ਇਮੋਸ਼ਨਸ ਦੇ ਨਾਲ ਜੁੜੇ ਹੁੰਦੇ ਨੇ। ਜ਼ਮਾਨਾ ਚਾਹੇ ਕਿੰਨਾ ਵੀ ਪ੍ਰੈਕਟੀਕਲ ਹੋ ਜਾਵੇ, ਪਰ ਆਪਣੇ ਖਾਸ ਰਿਸ਼ਤਿਆਂ ਦੇ ਲਈ ਕਦੀ ਵੀ ਇਮੋਸ਼ਨਸ ਖਤਮ ਨਹੀਂ ਹੁੰਦੇ। ਇਸ ਲਈ ਇਸ ਤਰ੍ਹਾਂ ਦੇ gift ਦੀ ਡਿਮਾਂਡ ਤੁਹਾਡੇ ਕੋਲ ਆਉਂਦੀ ਹੀ ਰਹੇਗੀ। ਜਿੰਨੀ ਜ਼ਿਆਦਾ ਡਿਮਾਂਡ ਵਧੇਗੀ, ਓਨਾ ਹੀ ਤੁਹਾਡਾ ਜ਼ਿਆਦਾ ਪ੍ਰੋਫਿਟ ਹੋਏਗਾ, ਕਿਉਂਕਿ ਓਨੇ ਹੀ ਤੁਹਾਡੇ ਜ਼ਿਆਦਾ ਪ੍ਰੋਡਕਟ ਸੇਲ ਹੋਣਗੇ। ਆਓ ਹੁਣ ਅਸੀਂ ਆਪਣੇ ਅਗਲੇ gift ਦੀ ਗੱਲ ਕਰਦੇ ਹਾਂ, ਜੋ ਹੈ ਰੇਜ਼ਨ ਵਰਕ। ਦੋਸਤੋ, ਰੇਜ਼ਨ ਇੱਕ ਲਿਕੁਇਡ ਜਿਹਾ ਹੁੰਦਾ ਹੈ ਜਿਸ ਦੇ ਨਾਲ ਬਹੁਤ ਸਾਰੇ ਆਰਟ ਤਿਆਰ ਕੀਤੇ ਜਾਂਦੇ ਹਨ ਅਤੇ ਬਾਅਦ ਦੇ ਵਿੱਚ ਦੇਖਣ ਲਈ ਇਹ ਕੱਚ ਦੇ ਲੱਗਦੇ ਨੇ। ਤੁਸੀਂ ਬਹੁਤ ਸਾਰੇ ਨੈਕਲਸ ਤੇ ਏਅਰਿੰਗਸ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਫੁੱਲਾਂ ਦੇ ਨਾਲ ਸਜਾਵਟ ਕੀਤੀ ਹੁੰਦੀ ਹੈ। ਇਸ ਤਰ੍ਹਾਂ ਦੇ ਪੀਸ ਬਹੁਤ ਹੀ ਸਸਤੇ ਬਣਦੇ ਹਨ ਤੇ ਬੜੀ ਹੀ ਆਸਾਨੀ ਦੇ ਨਾਲ ਤਿਆਰ ਕੀਤੇ ਜਾਂਦੇ ਹਨ। ਲੋਕ ਨੈਚੁਰਲ ਤੇ ਸਿੰਪਲ ਲੁੱਕ ਹੋਣ ਦੇ ਕਰਕੇ ਇਸ ਤਰੀਕੇ ਦੀਆਂ ਚੀਜ਼ਾਂ ਨੂੰ ਬਹੁਤ ਹੀ ਪਸੰਦ ਕਰਦੇ ਨੇ। ਤਸਵੀਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਤਰ੍ਹਾਂ ਦੇ ਏਅਰਿੰਗਸ ਦੀ ਕੀਮਤ ਕਿੰਨੀ ਜ਼ਿਆਦਾ ਹੁੰਦੀ ਹੈ। ਦੋਸਤੋ, ਇਹਨਾਂ gifts ਤੋਂ ਇਲਾਵਾ ਬਹੁਤ ਸਾਰੇ ਅਜਿਹੇ gifts ਨੇ ਜਿਨ੍ਹਾਂ ਨੂੰ ਕਸਟਮਾਈਜ਼ ਕਰਕੇ ਚੰਗੇ ਪੈਸੇ ਬਣਾਏ ਜਾ ਸਕਦੇ ਨੇ। ਜ਼ਿਆਦਾ ਵਧੀਆ ਕੁਆਲਿਟੀ ਦੇ ਲਈ gift ਕਸਟਮਾਈਜ਼ ਕਰਨ ਵਾਲੀਆਂ ਮਸ਼ੀਨਾਂ ਵੀ ਮਿਲਦੀਆਂ ਨੇ, ਜਿਨ੍ਹਾਂ ਦੇ ਨਾਲ ਕੈਰੀਕੇਚਰ ਅਤੇ ਐਕ੍ਰੈਲਿਕ ਸ਼ੀਟ ਦੇ ਉੱਪਰ ਵੀ ਵਧੀਆ ਆਰਟ ਕੀਤਾ ਜਾ ਸਕਦਾ ਹੈ। ਤੁਸੀਂ ਇਹਨਾਂ ਸਾਰੇ gifts ਨੂੰ ਇਕੱਲੇ-ਇਕੱਲੇ ਵੀ ਕਸਟਮਾਈਜ਼ ਕਰਕੇ ਵੇਚ ਸਕਦੇ ਹੋ। ਜਿੰਨੇ ਹੁਣ ਤੱਕ ਮੈਂ ਤੁਹਾਨੂੰ ਆਈਡੀਆਜ਼ ਦੱਸੇ ਨੇ, ਤੁਸੀਂ ਇਹਨਾਂ ਸਾਰੇ gifts ਨੂੰ ਇਕੱਲੇ-ਇਕੱਲੇ ਵੀ ਵੇਚ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਇਹਨਾਂ ਦਾ ਇੱਕ ਪੈਕੇਜ ਬਣਾ ਕੇ ਵੀ ਸੇਲ ਕਰ ਸਕਦੇ ਹੋ। ਜਿਵੇਂ ਕਿ ਮੈਂ ਹਰ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਦਾ ਕਿ ਜੇ ਤੁਸੀਂ business ਨੂੰ ਚਲਾਉਣਾ ਹੈ, ਤੁਹਾਨੂੰ ਮਿਹਨਤ ਕਰਨੀ ਪਏਗੀ, ਤੁਹਾਨੂੰ ਕੰਸਿਸਟੈਂਟ ਰਹਿਣਾ ਪਏਗਾ ਔਰ ਤੁਹਾਨੂੰ ਇਨਵੈਸਟਮੈਂਟ ਕਰਨੀ ਪਏਗੀ, ਟਾਈਮ ਦੀ ਵੀ ਔਰ ਪੈਸੇ ਦੀ ਵੀ। ਔਰ ਤੁਸੀਂ ਕਦੇ ਵੀ ਹਿੰਮਤ ਨਹੀਂ ਹਾਰਨੀ ਤਾਂ ਤੁਹਾਡਾ business ਜ਼ਰੂਰ ਚੱਲੇਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ। ਤੁਸੀਂ ਆਪਣੇ ਕਸਟਮਰਸ ਨੂੰ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਦੇ ਉਹਨਾਂ ਨੂੰ 10%, 20% ਡਿਸਕਾਊਂਟ ਵੀ ਦੇ ਸਕਦੇ ਹੋ।
ਇਸ ਦੇ ਨਾਲ ਨਾਲ ਤੁਸੀਂ ਉਹਨਾਂ ਨੂੰ ਹੋਰ ਆਫਰ ਦੇ ਕੇ ਆਪਣੀ ਸੇਲ ਨੂੰ ਵਧਾ ਸਕਦੇ ਹੋ। ਦੋਸਤੋ, ਤੁਸੀਂ ਇਹਨਾਂ gifts ਨੂੰ ਕਿਵੇਂ ਬਣਾਉਣਾ ਹੈ, ਕਿਹੜੀ ਮਸ਼ੀਨ ਦੀ ਜ਼ਰੂਰਤ ਹੈ, ਤੁਸੀਂ YouTube ਦੇ ਉੱਪਰ, Google ਦੇ ਉੱਪਰ ਸਰਚ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਮਸ਼ੀਨਾਂ ਦੀ ਡਿਟੇਲ ਦਵਾਂ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਲਿਖੋ, ਮੈਂ ਤੁਹਾਨੂੰ ਇੱਕ ਇੱਕ ਮਸ਼ੀਨ ਬਾਰੇ ਡਿਟੇਲ ਦੇ ਵਿੱਚ ਦੱਸਾਂਗਾ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀਆਂ ਵੀਡੀਓਜ਼ ਨੂੰ ਦੇਖ ਕੇ ਮਿਹਨਤ ਕਰੋਗੇ, ਕੰਸਿਸਟੈਂਟ ਰਹੋਗੇ ਔਰ ਜ਼ਰੂਰ ਕਾਮਯਾਬ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.